ਅੱਜ ਸਵੇਰੇ ਹੀ ਬਹੁਤ ਮੰਦਭਾਗੀ ਖਬਰ ਸਾਹਮਣੇ ਆਈ। ਨੌਜਵਾਨ ਪੀੜ੍ਹੀ ਅਟੈਕਾਂ ਦੇ ਨਾਲ ਮਰ ਰਹੀ ਹੈ। ਕਦੀ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ ਹੈ, ਕਦੀ ਉਹਨਾਂ ਨੂੰ ਬ੍ਰੇਨ ਅਟੈਕ ਹੋ ਜਾਂਦਾ ਹੈ। ਇਹ ਖਬਰ ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਦੀ ਹੈ, ਜਿੱਥੇ ਇੱਕ ਨੌਜਵਾਨ ਰਾਜਦੀਪ ਸਿੰਘ ਗਿੱਲ ਨਾਮ ਦੱਸਿਆ ਜਾ ਰਿਹਾ ਹੈ, ਕਨੇਡਾ ਜਾਣ ਦੀ ਤਿਆਰੀ ਕਰ ਰਿਹਾ ਸੀ। ਨੌਜਵਾਨ ਦੀ ਦਿਮਾਗੀ ਨਾਸ ਫਟਣ ਕਰਕੇ ਮੌਤ ਹੋ ਗਈ ਹੈ। ਕਨੇਡਾ ਦਾ ਵੀਜ਼ਾ ਹੀ ਆਇਆ ਸੀ, ਪਰਿਵਾਰ ਟਿਕਟ ਲੈਣ ਦੀ ਤਿਆਰੀ ਕਰ ਰਿਹਾ ਸੀ। ਮਾਪਿਆਂ ਦਾ ਇਕਲੌਤਾ ਪੁੱਤ ਸੀ। ਨਾਲ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ, ਬਹੁਤ ਹੀ ਨੇਕ ਤੇ ਪੜ੍ਹਿਆ ਲਿਖਿਆ ਨੌਜਵਾਨ ਸੀ। ਮਾਂ ਪਿਓ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਰਾਜਵੀਰ ਗਿੱਲ ਆਪਣੇ ਪਰਿਵਾਰ ਦੀ ਸਹਾਇਤਾ ਕਰਨ ਵਾਸਤੇ ਕਨੇਡਾ ਜਾ ਰਿਹਾ ਸੀ, ਜੋ ਕਿ ਆਪਣਾ ਪਰਿਵਾਰ ਨੂੰ ਵਧੀਆ ਸੈੱਟ ਕਰ ਸਕੇ। ਪਿੰਡ ਵਡਾਲਾ ਬਾਂਗਰ ਸਾਰੇ ਵਿੱਚ ਸੋਗ ਦੀ ਲਹਿਰ ਹੈ। ਪਿੰਡ ਵਿੱਚ ਕਿਸੇ ਨੇ ਵੀ ਆਪਣੇ ਘਰ ਦਾ ਚੁੱਲ੍ਹਾ ਨਹੀਂ ਬਾਲਿਆ, ਕਿਉਂਕਿ ਜਵਾਨ ਸਤਾਈ ਸਾਲਾ ਰਾਜਵੀਰ ਸਿੰਘ ਗਿੱਲ ਦੀ ਮੌਤ ਹੋ ਚੁੱਕੀ ਹੈ।